ਜਿਹੜਾ ਮੈਡੀਕਲ ਦੇ ਵਿੱਚ ਕੋਈ ਵੀ ਪੇਸ਼ੈਂਟ ਆਉਂਦਾ, ਪੂਰੇ ਪੰਜਾਬ ਭਰ ਚ ਇੱਥੇ ਪੇਸ਼ੈਂਟ ਆਉਂਦੇ ਆ, ਰਾਜਸਥਾਨ ਹਰਿਆਣੇ ਤੋਂ ਵੀ ਆਉਂਦੇ ਆ। ਕਿਸੇ ਨੂੰ ਕੋਈ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ, ਆਪਦੇ ਘਰੇ ਬਹਿ ਕੇ ਰੋਟੀ ਖਾਓ। ਘਰ ਹੀ ਇਹ ਆਪਣਾ ਸਮਝੋ, ਘਰ ਦੀ ਰਸੋਈ ਆ, ਘਰ ਦੀ ਵਾਈਬ ਆ, ਘਰ ਦਾ ਹੀ ਸਵਾਦ ਆ, ਸਾਰੀ ਚੀਜ਼ ਘਰ ਦੀ ਆ। ਤੁਸੀਂ ਆਪਣੇ ਘਰੇ ਬਹਿ ਕੇ ਰੋਟੀ ਖਾ ਸਕਦੇ ਹੋ, ਤੁਹਾਨੂੰ ਕੋਈ ਟੱਕਰਾ ਰੋਟੀ ਲੈ ਕੇ ਆਉਣ ਦੀ। ਮਗਰ ਆਪਾਂ ਹਸਪਤਾਲਾਂ 'ਚ ਗੇੜੇ ਕੱਢਦੇ ਹਾਂ ਕਿਉਂਕਿ ਬਾਹਰ ਮਹਿੰਗਾ ਪੈਂਦਾ ਜੀ, ਤੇ ਮਗਰੋਂ ਹੁਣ ਆਪਾਂ 100-100 ਕਿਲੋਮੀਟਰ ਤੋਂ ਵੀ ਰੋਟੀ ਲੈ ਕੇ ਆਉਂਦਾ ਕੋਈ, ਪਤਾ ਲੈਣ ਆਉਂਦਾ, ਕੋਈ ਲੋੜ ਨਹੀਂ। ਵੀਰੇ, ਅੱਗੇ ਵੀ ਤੁਸੀਂ ਰੋਟੀ ਖਾਣ ਆਉਂਦੇ ਇੱਥੇ?
ਹਾਂਜੀ ਵੀਰੇ।
ਤੇ ਕਿੱਦਾਂ ਦੀ ਹੁੰਦੀ ਹੈ ਰੋਟੀ?
ਬਹੁਤ ਵਧੀਆ ਵੀਰੇ, ਘਰ ਵਰਗਾ ਸਵਾਦ ਆ ਬਈ ਜੀ, ਸਾਫ ਸਫਾਈ ਵੀ ਪੂਰੀ ਹੁੰਦੀ ਹੈ ਜੀ।
ਫੁੱਲ ਸਫਾਈ?
ਹਾਂ, ਪੂਰੀ ਸਾਫ ਸਫਾਈ, ਦੇਖ ਹੀ ਰਹੇ ਹੋ ਤੁਸੀਂ ਆਸੇ ਪਾਸੇ।
ਬਾਕੀ ਆਪਾਂ ਦੇਖਿਆ ਹੀ ਆਸੇ ਪਾਸੇ।
ਦੇਖਿਆ ਹੀ ਆ ਜੀ। ਬਾਕੀ ਖਾਣਾ ਬਹੁਤ ਵਧੀਆ ਮਿਲਦਾ ਜੀ।
ਘਰੋਂ ਲਿਆਉਣ ਦੀ ਜ਼ਰੂਰਤ ਨਹੀਂ, ਐਵੇਂ ਬੰਦਾ ਮਗਰ ਭੱਜਦਾ।
ਹਾਂਜੀ ਹਾਂਜੀ, ਮੈਡੀਕਲ 'ਚ ਜਿੰਨੇ ਵੀ ਪੇਸ਼ੈਂਟ ਆ ਵੀ ਉਹਨਾਂ ਨੂੰ ਵੀ ਸੌਖਾ ਵੀ ਇੱਥੇ ਆ ਕੇ ਖਾ ਸਕਦੇ ਜੀ।
ਪੈਸੇ ਤਾਂ ਨਹੀਂ ਵੱਧ ਲੈਂਦੇ?
ਪੈਸੇ ਨਹੀਂ ਜੀ, ਬਿਲਕੁਲ ਵਾਜਬ ਰੇਟ ਆ।
ਹੋਰ ਬਾਅਦ ਚ ਲਿਖ ਕੇ ਲੈ, ਬਾਅਦ ਚ 100 ਲੈ ਲੈਂਦੇ 30 ਲੈਂਦੇ ਆ?
ਕੁਛ ਨਹੀਂ, ਨਾ ਜੀ, ਇਹੋ ਜਿਹਾ ਕੁਛ ਨਾ ਜੀ।
ਪੱਕੀ ਗੱਲ ਆ?
ਪੱਕਾ 30 ਜੀ।
ਮਿੱਤਰੋ, ਹਰ ਇੱਕ ਗਰੀਬ ਅਮੀਰ ਹਰ ਬੰਦੇ ਲਈ ਜ਼ਰੂਰੀ ਵੀਡੀਓ ਆ ਇਹ। ਆਪਾਂ ਇਸ ਵਕਤ ਖੜੇ ਆ ਫਰੀਦਕੋਟ ਮੈਡੀਕਲ ਦੇ ਅੱਗੇ, ਜਿਹੜਾ ਹਸਪੀਟਲ ਆ ਸਰਕਾਰੀ, ਉਹਦੇ ਅੱਗੇ ਖੜੇ ਆ। ਤੇ ਇੱਥੇ ਲਾਲਾ ਚਾਲੀ ਰਾਮ ਰਸੋਈ ਹੈ। ਇਹਦੇ ਵਿੱਚ ਬਾਈ ਜੀ ਖਾਣ ਲਈ 30 ਰੁਪਏ ਦੀ ਥਾਲੀ ਆ ਸੋਮਵਾਰ ਤੋਂ ਸ਼ਨੀਵਾਰ ਤੱਕ। ਤੇ ਦੇਖੋ, ਪੇਟ ਭਰ ਕੇ ਖਾਓ ਜਿੰਨਾ ਮਰਜ਼ੀ। ਆਪਾਂ ਦਿਖਾਉਣੇ ਆ ਕੀ ਕੀ ਆ ਤੇ ਗੱਲ ਵੀ ਕਰਦੇ ਆ ਬਾਬੂ ਜੀ ਨਾਲ। ਵੱਡੀ ਗੱਲ ਇਹ ਬਾਈ ਜੀ, ਇੱਥੇ ਸਾਫ਼ ਸੁਥਰਾ ਖਾਣਾ ਬਣਦਾ ਹੈ। ਜਿਵੇਂ ਘਰੇ ਖਾਂਦੇ ਆ ਫੁਲਕੇ, ਉਸੇ ਤਰ੍ਹਾਂ ਬਣਦੇ ਆ ਸਾਫ਼ ਸੁਥਰੇ। ਦੇ ਵਿੱਚ ਇਹ ਫੈਸਿਲਿਟੀ ਦਿੰਦੇ ਆ ਬਾਈ ਹੁਣੀ, ਇੱਕ ਸਬਜ਼ੀ ਹੁੰਦੀ ਆ, ਇੱਕ ਦਾਲ ਤੇ ਰਾਇਤਾ ਹੁੰਦਾ ਨਾਲ। ਤੇ ਆਪਾਂ ਅੱਗੇ ਦਿਖਾਉਂਦੇ ਆ ਪੂਰੇ ਵਧੀਆ ਤਰੀਕੇ ਨਾਲ, ਜਿਵੇਂ ਘਰੇ ਬੈਠੇ ਖਾਂਦੇ ਹੁੰਦੇ ਆ ਐਂ ਖਾਣਾ ਮਿਲਦਾ ਵਾ ਆਪਾਂ ਨੂੰ। ਦਿਖਾਉਂਦੇ ਆ, ਪਿੱਛੇ ਬਣੀ ਜਾਂਦਾ ਵਾ। ਤੇ ਫੇਰ ਆਪਾਂ ਬਾਈ ਜੀ ਨਾਲ ਵੀ ਗੱਲ ਕਰਾਂ। ਇਸ ਤਰ੍ਹਾਂ ਦੇਖੋ, ਤਵੇ ਦੀ ਰੋਟੀ ਆ, ਵਧੀਆ ਵਧੀਆ ਤਰੀਕੇ ਨਾਲ ਤਿਆਰ ਕੀਤੀਆਂ, ਭੈਣਾਂ ਤਿਆਰ ਕਰਦੀਆਂ ਨੇ। ਤੇ ਐਂ ਘਰ ਦਾ ਵਾਲਾ, ਮਤਲਬ ਘਰ ਦੀ ਫੀਲਿੰਗ। ਵੱਡੀ ਗੱਲ ਇਹ ਆ ਵੀ 30 ਰੁਪਏ ਦੇ ਵਿੱਚ ਆਉਂਦਾ ਕੀ ਆ। ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਕਿਉਂ 30 ਰੁਪਏ ਦੇ ਵਿੱਚ ਤੁਸੀਂ ਦਿੰਦੇ ਆ, ਕਾਰਨ ਕੀ ਆ, ਵੀ ਕੀ ਪ੍ਰੋਫਿਟ ਆ ਇਹਨਾਂ ਨੂੰ, ਕੀ ਬੈਨੀਫਿਟ ਆ, ਗੱਲਬਾਤ ਕਰਾਂਗੇ ਆਪਾਂ। ਵੱਡੀ ਗੱਲ, ਇੱਥੇ ਹਰ ਟਾਈਮ ਭੀੜ ਲੱਗੀ ਰਹਿੰਦੀ, ਇਸੇ ਤਰ੍ਹਾਂ ਲਾਈਨ ਲੱਗਦੀ ਆ ਬਾਈ, ਲੰਬੀ ਲਾਈਨ ਲੱਗ ਜਾਂਦੀ ਆ, ਕਿਉਂਕਿ ਬਹੁਤ ਹੀ ਵਾਜਬ ਰੇਟ ਹੈ। ਤੇ ਬਾਕੀ ਆ ਬਾਬੂ ਜੀ ਆਪ ਪ੍ਰਸ਼ਾਦੇ ਦੇ ਰਹੇ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਉਂ ਇੰਨਾ ਰੇਟ ਥੋੜਾ ਰੱਖਿਆ ਹੈ, ਕਾਰਨ ਕੀ ਹੈ ਇਹ ਚੀਜ਼ ਦਾ, ਕੀ ਪ੍ਰੋਫਿਟ ਹੁੰਦਾ। ਕਿਉਂਕਿ ਕੰਮ ਵਾਲੇ ਵੀ ਦੇਖੋ ਪੰਜ ਛੇ ਜਾਣੇ ਇੱਥੇ ਅੰਦਰ ਭੈਣਾਂ ਲੱਗੀਆਂ ਹੋਈਆਂ, ਪੰਜ ਜਣੀਆਂ ਰੋਟੀਆਂ ਪਕਾਉਣ ਤੇ ਆਟਾ ਗੁੰਨਣ ਤੇ, ਤੇ ਆਪ ਲੱਗੇ ਹੋਏ ਨੇ ਨਾਲ। ਕਰਦੇ ਆਂ ਗੱਲ ਇੱਕ ਮਿੰਟ। ਕਿੰਨੀਆਂ ਮਰਜ਼ੀ ਰੋਟੀਆਂ ਖਾਓ, ਕਿੰਨੀ ਮਰਜ਼ੀ ਦਾਲ ਸਬਜ਼ੀ ਪਾਓ, ਕਿੰਨਾ ਮਰਜ਼ੀ ਰਾਇਤਾ ਪਾਓ। ਮੰਗਲਵਾਰ ਨੂੰ ਕੜ੍ਹੀ ਚੌਲ ਹੁੰਦੇ ਨਾਲ ਤੇ ਪ੍ਰਸ਼ਾਦ ਜੀ, ਮੰਗਲਵਾਰ ਪ੍ਰਸ਼ਾਦ ਤੇ ਹੋਰ ਕੜ੍ਹੀ ਚੌਲ ਕਦੋਂ ਹੁੰਦੇ ਜੀ?
ਵੀਰਵਾਰ ਨੂੰ।
ਵੀਰਵਾਰ ਨੂੰ ਕੜ੍ਹੀ ਚੌਲ ਹੁੰਦੇ ਆ, ਆਲੂ ਪਕੌੜੇ ਨਾਲ ਸਬਜ਼ੀ ਹੁੰਦੀ ਹੈ। ਬਹੁਤ ਵਧੀਆ ਰੋਟੀ ਹੈ ਤੇ ਬਹੁਤ ਸਾਰੇ ਐਂ ਖਾਂਦੇ, ਖਾ ਕੇ ਖੁਸ਼ ਹੋ ਕੇ ਜਾਂਦਾ ਯਾਰ ਬੰਦਾ ਵੀ ਹਾਂ ਵੀ ਰੋਟੀ ਵੀ ਮਿਲੀ ਆ ਵਧੀਆ, ਘਰ ਦੇ ਵਰਗੀ ਰੋਟੀ ਆ, ਘਰ ਵਾਲੀ ਵਾਈਬ ਆਉਂਦੀ ਆ। ਕੋਈ ਐਂ ਨਹੀਂ ਹੈਗਾ ਵਾਧੂ ਫੂਡ, ਐਕਸਟਰਾ ਫੂਡ ਆ। ਦੇਖੋ, ਇਸੇ ਤਰ੍ਹਾਂ ਹੀ ਭੀੜ ਲੱਗੀ ਰਹਿੰਦੀ ਆ। ਬਾਬੂ ਜੀ ਨਾਲ ਆਪ ਸੇਵਾ ਕਰਦੇ ਆ ਤੇ ਬਾਬੂ ਜੀ ਨਾਲ ਆਪਾਂ ਗੱਲਬਾਤ ਕਰਦੇ ਆ ਇੱਕ ਮਿੰਟ ਦੇ ਵਿੱਚ। ਸੇਵਾ ਲਾਈ ਹੋਈ ਇਹਨਾਂ ਦੀ, ਬਹੁਤ ਵਧੀਆ ਢੰਗ ਹੈ ਇਹਨਾਂ ਦਾ ਸੇਵਾ ਕਰਨ ਦਾ, ਕਿਉਂਕਿ ਇੱਥੇ ਆਪਾਂ ਦੇਖਿਆ ਮੈਡੀਕਲ ਦੇ ਵਿੱਚ ਬੈਠੇ ਆ ਲੋਕ, ਲੋਕਾਂ ਨੂੰ ਵੱਢਣ ਲਈ ਹੁੰਦੇ ਆ, ਕਿਉਂਕਿ ਹਸਪੀਟਲ ਦੇ ਅੱਗੇ ਮਜਬੂਰ ਬੰਦਾ ਹੀ ਆਊਗਾ, ਪਰ ਇਹ ਇੱਕ ਇਨਸਾਨ ਆ ਜਿਨ੍ਹਾਂ ਦੀ ਸੇਵਾ ਲਈ। ਸੋ ਬਾਬੂ ਜੀ ਆਪਣੇ ਨਾਲ ਬੈਠੇ ਆ। ਬਾਬੂ ਜੀ, ਇਹ ਤੁਸੀਂ 30 ਰੁਪਏ ਰੇਟ ਕਿਉਂ ਰੱਖਿਆ, ਕਾਰਨ ਇਹਦਾ ਹੀ?
ਸੇਵਾ ਜੀ, ਸੇਵਾ ਲਈ।
ਸੇਵਾ?
ਹਾਂਜੀ।
ਨਹੀਂ, ਇੱਥੇ ਤਾਂ ਹਸਪਤਾਲ ਦੇ ਬਾਹਰ ਤਾਂ ਅਗਲੇ ਨੂੰ ਮੌਕਾ ਮਿਲਦਾ ਹੀ, ਮਜਬੂਰ ਬੰਦਾ ਆਊਗਾ ਸਾਡੇ ਕੋਲੇ ਰੋਟੀ ਖਾਣ, ਮਜਬੂਰ ਹੀ ਆਉਂਦੇ ਇੱਥੇ, ਤੇ ਉੱਥੇ ਤਾਂ ਮੌਕਾ ਜਿਵੇਂ ਮੈਡੀਕਲ ਵਾਲੇ ਜਾਂ ਕੋਈ ਹੋਰ ਵੱਢਣ ਤੇ ਹੁੰਦੇ, ਤੇ ਤੁਸੀਂ ਇੱਥੇ ਰੇਹੜੀਆਂ ਵਾਲੇ ਤਾਂ 50-50 ਰੁਪਏ ਦੇਈ ਜਾਂਦੇ ਦੋ ਭਟੂਰੇ, ਤੇ ਤੁਸੀਂ 30 ਕਿੱਥੋਂ?
ਇਹ ਬਹੂਆਂ ਨੇ ਲਾਈ ਸੇਵਾ ਜੀ।
ਸੇਵਾ ਲਈ ਪ੍ਰਮਾਤਮਾ ਵੱਲੋਂ ਵੀ ਤੁਸੀਂ ਕਰੀ ਜਾਂਦੇ ਹੋ।
ਪਰਮਾਤਮਾ ਵੱਲੋਂ, ਹਾਂਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ?
2-2.5 ਸਾਲ ਹੋ ਗਏ।
2.5 ਸਾਲ ਹੋ ਗਏ।
ਹਾਂਜੀ।
ਤੇ ਤੁਸੀਂ ਸਫਾਈ ਵੀ ਬਹੁਤ ਦਿੰਦੇ ਹੋ, ਤੇ ਇੰਨਾ ਕੁਝ ਤੁਹਾਨੂੰ ਕੋਈ ਬਚਤ ਕਿਵੇਂ ਹੁੰਦੀ ਜੇ ਇੰਨੇ ਤੁਹਾਡੇ ਲੱਗੇ ਆ, ਪੰਜ ਭੈਣਾਂ ਲੱਗੀਆਂ ਮਗਰ, ਤੁਸੀਂ ਦੋ ਜਾਣੇ ਹੋ?
ਬਸ ਖਰਚਾ ਹੀ ਨਿਕਲੀ ਚੱਲਦਾ ਜੀ।
ਖਰਚਾ ਨਿਕਲਦਾ।
ਹਾਂਜੀ।
ਬਸ ਤੁਹਾਡੇ ਮਨ ਨੂੰ ਸਕੂਨ ਆ ਸੇਵਾ ਦਾ। ਬਾਕੀ ਵੀਰੇ ਤੁਹਾਨੂੰ ਵੀ ਪਤਾ ਹੀ, ਜੇ ਕਿਸੇ ਕੋਲੇ ਪੈਸੇ ਤੁਸੀਂ ਵੱਧ ਤਾਂ ਨਹੀਂ ਲੈਂਦੇ, ਜੇ ਘੱਟ ਹੋਣ?
ਉਹਦੇ ਛੱਡ ਦੇ, ਖਵਾਈ ਦੀ ਰੋਟੀ।
ਸੇਵਾ 'ਚ ਹੀ?
ਹਾਂਜੀ।
ਜੇ ਪੈਸੇ ਨਹੀਂ ਵੀ ਹੈਗੇ?
ਹਾਂਜੀ।
ਓਕੇ, ਭੁੱਖਿਆਂ ਦਾ ਢਿੱਡ ਭਰਦੇ ਹੀ ਮਤਲਬ ਆ। ਤੁਸੀਂ ਜਿਹੜਾ ਆਪਦਾ ਕੰਮਕਾਰ ਆ ਤੁਹਾਡਾ, ਭੈਣਾਂ ਲੱਗੀਆਂ ਨੇ, ਤੁਸੀਂ ਉਹਨਾਂ ਦੀ ਤਨਖਾਹ ਵਾਸਤੇ 30 ਰੁਪਏ ਲੈ ਰਹੇ ਹੋ।
ਹਾਂਜੀ।
ਇਹੀ ਮਤਲਬ ਆ ਤੁਹਾਡਾ।
ਖਰਚਾ ਹੀ ਨਿਕਲਦਾ ਜੀ।
ਹਾਂ, ਖਰਚਾ ਨਿਕਲਦਾ, ਤਨਖਾਹ ਵਾਸਤੇ 30 ਰੁਪਏ ਲੈਂਦੇ ਆ। ਵੱਡੀ ਗੱਲ ਆ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜਿਹੜੀ ਤੁਸੀਂ ਇਹੋ ਜਿਹੀ ਜਗ੍ਹਾ ਤੇ ਸੇਵਾ ਲਾਈ ਆ। ਪ੍ਰਮਾਤਮਾ ਤੁਹਾਨੂੰ ਤਰੱਕੀ ਹੋਰ ਵੀ ਬਖਸ਼ੇ, ਤੰਦਰੁਸਤੀ ਬਖਸ਼ੇ, ਕਿਉਂਕਿ ਤੁਸੀਂ ਗਰੀਬਾਂ ਲਈ ਜਾਂ ਮਰੀਜ਼ਾਂ ਲਈ ਇਹ ਲਾਇਆ ਹੋਇਆ। ਸੋ ਵੀਰੋ ਦੇਖੋ, ਅਨਲਿਮਟਿਡ ਚੀਜ਼ ਆ, ਕੋਈ ਵੀ ਚੀਜ਼ ਪ੍ਰਸ਼ਾਦੇ ਜਿੰਨੇ ਮਰਜ਼ੀ 30 ਰੁਪਏ 'ਚ ਜਿੰਨੀ ਮਰਜ਼ੀ ਦਾਲ ਸਬਜ਼ੀ ਬਣਾਓ, ਤੇ ਹੋਰ ਅਲੱਗ-ਅਲੱਗ ਦਿਨ ਇਹਨੇ ਰੱਖੇ ਹੋਏ ਆ, ਆਪਾਂ ਬੋਲਿਆ ਵੀਡੀਓ ਦੇ ਵਿੱਚ, ਤੇ ਜਰੂਰ ਵਿਜ਼ਿਟ ਕਰੋ ਵੀਰ ਕੋਲੇ। ਕਾਰਨ ਇਹੀ ਹੈ ਵੀ ਸੇਵਾ, ਜਿਹੜਾ ਮੈਡੀਕਲ ਦੇ ਵਿੱਚ ਕੋਈ ਵੀ ਪੇਸ਼ੈਂਟ ਆਉਂਦਾ, ਪੂਰੇ ਪੰਜਾਬ ਭਰ ਚ ਇੱਥੇ ਪੇਸ਼ੈਂਟ ਆਉਂਦੇ ਆ, ਰਾਜਸਥਾਨ ਹਰਿਆਣੇ ਤੋਂ ਵੀ ਆਉਂਦੇ ਆ। ਕਿਸੇ ਨੂੰ ਕੋਈ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ, ਆਪਦੇ ਘਰੇ ਬਹਿ ਕੇ ਰੋਟੀ ਖਾਓ। ਘਰ ਹੀ ਇਹ ਆਪਣਾ ਸਮਝੋ, ਘਰ ਦੀ ਰਸੋਈ ਆ, ਘਰ ਦੀ ਵਾਈਬ ਆ, ਘਰ ਦਾ ਹੀ ਸਵਾਦ ਆ, ਸਾਰੀ ਚੀਜ਼ ਘਰ ਦੀ ਆ। ਤੁਸੀਂ ਆਪਣੇ ਘਰੇ ਬਹਿ ਕੇ ਰੋਟੀ ਖਾ ਸਕਦੇ ਹੋ, ਤੁਹਾਨੂੰ ਕੋਈ ਟੱਕਰਾਂ ਰੋਟੀ ਲੈ ਕੇ ਆਉਣ ਦੀ। ਮਗਰ ਆਪਾਂ ਹਸਪਤਾਲਾਂ 'ਚ ਗੇੜੇ ਕੱਢਦੇ ਹਾਂ ਕਿਉਂਕਿ ਬਾਹਰ ਮਹਿੰਗਾ ਪੈਂਦਾ ਜੀ, ਤੇ ਮਗਰੋਂ ਹੁਣ ਆਪਾਂ 100-100 ਕਿਲੋਮੀਟਰ ਤੋਂ ਵੀ ਰੋਟੀ ਲੈ ਕੇ ਆਉਂਦਾ ਕੋਈ, ਪਤਾ ਲੈਣ ਆਉਂਦਾ, ਕੋਈ ਲੋੜ ਨਹੀਂ, ਘਰੇ ਬੈਠੇ ਰੋਟੀ ਖਾਓ। ਤੇ ਵੀਰਾਂ ਦਾ ਧੰਨਵਾਦ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇੱਥੇ ਪੇਸ਼ੈਂਟ ਆਉਂਦੇ ਜਿਹੜੇ, ਉਹ ਰੋਟੀ ਦੀ ਦਿੱਕਤ ਨਾ ਕਰ, ਰੋਟੀ ਆਪਦੇ ਘਰੇ ਖਾ ਸਕਦੇ। ਧੰਨਵਾਦ।